ਸੀਸ ਦਿੱਲੀੋਂ ਲੈ ਕੇ ਆਏ ਬਾਬਾ ਜੀ ਸਤਿਗੁਰੂ ਨੇ ਸਿਨ ਦੇ ਦਿਨ ਨਾਲ ਲਾਏ ਬਾਬਾ ਜੀ ਸੀਸ ਤੱਕੇ ਪਿਤਾ ਦਾ ਦਿਲ ਨਾ ਹਾਰਿਆ ਸਤਿਗੁਰੂ ਨੇ ਰੰਗ ਰੇਟਾ ਗੁਰੂ ਕਾ ਬੇਟਾ ਕੈ ਸਤਕਾਰਿਆ ਸਤਿਗੁਰੂ ਨੇ ਜੀ ਹਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਦਿੱਲੀ ਤੋਂ ਲੈ ਕੇ ਆਉਣ ਵਾਲੇ ਤੇ ਚਮਕੌਰ ਦੀ ਗੜੀ ਦੇ ਵਿੱਚ ਸਭ ਤੋਂ ਆਖਿਰਲੇ ਸ਼ਹੀਦ ਸਨ ਬਾਬਾ ਜੀਵਨ ਸਿੰਘ ਜੀ ਜਿਨ੍ਹਾਂ ਦਾ ਅੱਜ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ ਜਗਬਣੀ ਟੀਵੀ ਦੇ ਦਸ਼ਕਾ ਨੂੰ ਬਾਬਾ ਜੀਵਨ ਸਿੰਘ ਜੀ ਦੇ ਜਨਮ ਤੋਂ ਲੈ ਕੇ ਉਹਨਾਂ ਦੇ ਸ਼ਹਾਦਤ ਦਾ ਇਤਿਹਾਸ ਦੱਸਿਆ ਜਾਵੇਗਾ ਪਰ ਸਭ ਤੋਂ ਪਹਿਲਾਂ ਅਸੀਂ ਸ਼ਾਮਲ ਹੋਵਾਂਗੇ ਨਗਰ ਕੀਰਤਨ ਦੇ ਵਿੱਚ ਜੋ ਉਹਨਾਂ ਦੀ ਯਾਦ ਦੇ ਵਿੱਚ ਕੱਢਿਆ ਜਾ ਰਿਹਾ ਹੈ ਆਓ ਸਭ ਤੋਂ ਪਹਿਲਾਂ ਆਪਾਂ ਨਗਰ ਕੀਰਤਨ ਚ ਸ਼ਾਮਲ ਹੋ ਕੇ ਵੜਪਾਗੇ ਬਣੀਏ ਵਾਰੀ ਤਿੰਵਾਰੀ ਜਾਵਾ ਸਤ ਬਨਿਹਾਰੇ ਰਾ ਸਤ ਬਨਿਹਾਰੇ ਰਾ ਵਾਰੀ ਤਿੰਵਾਰੀ ਧਾ ਸਤ ਬਨਿਹਾਰੇ ਰਾ ਸਤ ਬਲਿਹਾਰੇ ਰਾਂ ਵਾਰੀ ਤਨਵਾਰੀ ਧਾਵ ਸਤ ਬਲਿਹਾਰੇ ਰਾਂ ਸਤ ਬਲਿਹਾਰੇ ਰਾਂ ਵਾਰੀ ਤੇ ਹੁਣ ਗੱਲ ਕਰਦੇ ਆਂ ਬਾਬਾ ਜੀਵਨ ਸਿੰਘ ਜੀ ਦੇ ਜਨਮ ਦੇ ਨਾਲ ਜੁੜੇ ਇਤਿਹਾਸ ਬਾਰੇ ਬਾਬਾ ਜੀਵਨ ਸਿੰਘ ਦਾ ਜਨਮ ਸਾਵਨ ਮਹੀਨੇ ਦੀ 7 ਸਤਿ ਸਦੀ 1661 ਨੂੰ ਪੱਤਨੀ ਦੀ ਧਰਤੀ ਤੇ ਪਿਤਾ ਸਦਾਨੰਦ ਤੇ ਮਾਤਾ ਪ੍ਰੇਮੋ ਜੀ ਦੀ ਕੁਖੋਂ ਹੋਇਆ ਸੀ ਆਪ ਜੀ ਦਾ ਨਾਮ ਗੁਰੂ ਤੇਗ ਬਹਾਦਰ ਸਾਹਿਬ ਨੇ ਰੱਖਿਆ ਸੀ ਪਾਈ ਜੈਤਾ ਜੀ ਜਿਸ ਦਾ ਅਰਥ ਹੈ ਵੀਰਤਾ ਫਤਿਹ ਜਿੱਤ ਵਿਸਾਖੀ ਵਾਲੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਅਮਰਤ ਸਗੰਤ ਤੋਂ ਬਾਅਦ ਆਪ ਜੀ ਦਾ ਨਾਮ ਭਾਈ ਜੀਵਨ ਸਿੰਘ ਪੈ ਗਿਆ ਵਾਰੀ ਤਨਵਾਰੀ ਤਾਂ ਸਦ ਬਨੇ ਹਾਰੇ ਰਾਹ ਗੁਰੂ ਖਾਲਸਾ ਗੁਰਸਵਾਰੀ ਸਾਜੰਗਤ ਜੀਓ ਅੱਜ ਬੜਾ ਹੀ ਮੜ ਭਾਗਾ ਜਿਨਾ ਅੱਜ ਮਹਿਸੂਸ ਕੀਤਾ ਕਿਉਂਕਿ ਅੱਜ ਪਾਵਨ ਸਾਨ ਤੇ ਗੁਰਦੁਆਰਾ ਸ਼ਹੀਦਗੁਰ ਸਾਹਿਬ ਆਪਾਂ ਜੀਂ ਸਿ ਭਾਜਦਾ ਜਾਈਦੇ ਕਵਿਤਾ ਸਾਨਾ ਦੇ ਚੰਪਾਰ ਸਾਹਿਬ ਵਿਖੇ ਅੱਜ ਬਾਬਾ ਜਿਵੇਂ ਸੀਦੇ ਪ੍ਰਕਾਸ਼ ਪ੍ਰਗਟੀਆਂ ਖੁਸ਼ੀਆਂ ਨੂੰ ਮੁਖ ਰੱਖਦੇ ਹੋਏ ਸਲਾਨਾ ਪ੍ਰਕਾਸ਼ ਪ੍ਰਗਟ ਦੇ ਮਾਪੇ ਤੇ ਨਗਰ ਕੀਰਤਨ ਕੱਢੇ ਗਿਆ ਸੀ ਜੋ ਕਿ ਗੁਰਦੁਆਰਾ ਸ਼ਹੀਦਗੁਰ ਸਾਹਿਬ ਤੋਂ ਆਰੰਭ ਹੋ ਕੇ ਗੁਰਦੁਆਰਾ ਸ੍ਰੀ ਰਣਜੀਤਗੜ੍ਹ ਸਾਹਿਬ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਹੁੰਦੇ ਆਇਆ ਗੁਰਦੁਆਰਾ ਸ੍ਰੀ ਕਤਰਗੜ੍ਹ ਸਾਹਿਬ ਉਪਰੰਤ ਤਾੜੀ ਸਾਹਿਬ ਤੋਂ ਵਾਪਸ ਗੁਰਦੁਆਰਾ ਸਾਫ ਸਮਾਪਤ ਹੋਇਆ ਬਾਬਾ ਜੀ ਦਾ ਜਨਮ ਸਾਵਣ ਮਹੀਨੇ ਦੀ ਸੁਦੀ ਸਾਤ ਸੰਨ 1661 ਨੂੰ ਪਟਨਾ ਸਾਹਿਬ ਵਿਖੇ ਬਾਬਾ ਜੀ ਨੇ ਅਵਤਾਰ ਧਾਰਿਆ ਉਸੇ ਜਗ੍ਹਾ ਤੇ ਸਾਈਂ ਸ੍ਰੀ ਗੁਰਗੋਬ ਸਿੰਘ ਜੀ ਮਹਾਰਾਜ ਨੇ ਸਨ 1661 ਨੂੰ ਉਤਾਰਤਾ ਦੋਨਾਂ ਹੀ ਪਰਿਵਾਰਾਂ ਦੇ ਵਿੱਚ ਅਥਾ ਰੌਣਕਾਂ ਤੇ ਮੁਬਾਰਕਾਂ ਵਰਸ ਰਹੀਆਂ ਸਨ ਸਾਰਸੰਗਤ ਜੀ ਬਾਬਾ ਜੀਮਨ ਸਿੰਘ ਜੀ ਭਾਈ ਜੈਤਾ ਜੀ ਜਿਨ੍ਹਾਂ ਤੋਂ ਬਚਵੰਦ ਦਾ ਨਾਮ ਸੀ ਅਤੇ ਸਾਈਂ ਸ੍ਰੀ ਗੁਰਗੋਬ ਸਿੰਘ ਮਹਾਰਾਜ ਦੋਨੋਂ ਹੀ ਬਚਵੰਦੇ ਮਿੱਤਰ ਸਨ ਇਹਨਾਂ ਨੇ ਪਟਨਾ ਸਾਹਿਬ ਵਿਖੇ ਇਕੱਠਿਆਂ ਨਹੀਂ ਆਪਣੇ ਜ਼ਿੰਦਗੀ ਦੇ ਪਲ ਬਤੀਤ ਕੀਤੇ ਅਤੇ ਇਹਨਾਂ ਨੇ ਜੋ ਵੀ ਸ਼ਾਸਤਰ ਵਿਦਿਆ ਹੋਰ ਸਖਲਾਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਨਿਗ੍ਹਾਮਾਨੀ ਦੇ ਵਿੱਚ ਸੰਪੂਰਨਤਾ ਕੀਤੀ ਤੇ ਹੁਣ ਗੱਲ ਕਰਦੇ ਆ ਇਹਨਾਂ ਦੇ ਸ਼ਹਾਦਤ ਬਾਰੇ ਚਮਕਾਰ ਦੀ ਗੱਡੀ ਦੇ ਵਿੱਚ ਜਦੋਂ ਗੁਰੂ ਜੀ ਦੇ ਦੋ ਵੱਡੇ ਸਾਹਿਬਜ਼ਾਦੇ ਤਿਸਾਈ ਸਿੰਘ ਸ਼ਹੀਦ ਹੋ ਗਏ ਸਨ ਤਾਂ ਬਾਕੀ ਬਚੇ 11 ਸੰਗਾਂ ਨੇ ਆਪਣੇ ਵਿੱਚੋਂ ਪੰਜ ਪਿਆਰੇ ਚੁਣ ਕੇ ਗੁਰੂ ਸਾਹਿਬ ਨੂੰ ਗੱਡੀ ਛੱਡਣ ਦਾ ਹੁਕਮ ਸੁਣਾ ਦਿੱਤਾ ਤਾਂ ਗੁਰੂ ਸਾਹਿਬ ਨੇ ਚਮਕਾਰ ਗੱਡੀ ਛੱਡਣ ਤੋਂ ਪਹਿਲਾਂ ਆਪਣੇ ਬਚਪਨ ਦੇ ਸਾਥੀ ਮਿੱਤਰ ਪਿਆਰੇ ਬਾਬਾ ਜੀਵਨ ਸਿੰਘ ਜੀ ਨੂੰ ਆਪਣੀ ਜਗ੍ਹਾ ਕਲਕੀ ਤਿਸ਼ਸ਼ਤਰ ਬਸਤਰ ਸੌਂਪ ਕੇ ਇਸ ਗੁੜਜ ਵਿੱਚ ਬਿਠਾ ਕੇ ਆਪ ਮਾਛੀਵਾੜੇ ਦੇ ਜੰਗਲਾਂ ਨੂੰ ਚਲ ਪੈ। ਬਾਬਾ ਜੀਵਨ ਸਿੰਘ ਜੀ ਨੇ ਗੜੀ ਦੇ ਇਸ ਗੁੜਜ ਵਿੱਚ ਇਕੱਲਿਆਂ ਹੀ ਲਗਾਤਾਰ 8 ਘੰਟੇ 10 ਲੱਖ ਮੁਗਲ ਫੌਜ ਦੇ ਨਾਲ ਮੁਕਾਬਲਾ ਕੀਤਾ। ਗੁਰੂ ਜੀਵਨੋਂ ਬਖਸ਼ੇ ਤੀਰ ਤੇ ਦੂਰ ਰਫਨਾ ਨਾਗਨੀ ਤੇ ਪਾਗਨੀ ਚਲਾਉਂਦੇ ਹੋਏ ਅੰਤ ਸ਼ਹਾਦਤ ਦਾ ਜਾਪੀ ਗਏ ਸਨ। ਬਾਬਾ ਜੀਵਨ ਸਿੰਘ ਜੀ ਚਮਕਾਰ ਗੜੀ ਦੇ ਵਿੱਚ ਸਭ ਤੋਂ ਅਖੀਰ ਵਿੱਚ ਸ਼ਿਰ ਹੋਣ ਵਾਲੇ ਮਹਾਨ ਯੋਧੇ ਸਨ ਇਹ ਜੰਗੀ ਪੋਸ਼ਾਕਾਂ ਨੇ ਜਿਵੇਂ ਇੱਕ ਫੌਜੀ ਦੀ ਵਰਦੀ ਹੁੰਦੀ ਹੈ ਉਸ ਤਰ੍ਹਾਂ ਜਿਹੜੇ ਕਲਗੀਧਰ ਪੀਜਾ ਦੇ ਮਹਾਨ ਯੋਧੇ ਹੋਏ ਨੇ ਸੂਰਮੇ ਹੋਏ ਨੇ ਜਰਨੈਲ ਹੋਏ ਨੇ ਜਿਵੇਂ ਭਾਈ ਸਾਹਿਬ ਭਾਈ ਪਪਾ ਜੀਵਨ ਸਿੰਘ ਦੀ ਹੋਏ ਨੇ ਉਹਨਾਂ ਨੇ ਵੀ ਇਹ ਸ਼ਸਤਰ ਸਜਾ ਕੇ ਜੰਗ ਫਤਿਹ ਕੀਤੀ ਹੈ ਆ ਜੀ ਨੇ ਥੋੜੀ ਜੀ ਜਾਣਕਾਰੀ ਦੇ ਦੇਣਾ ਪਿਆਰਿਓ ਕਲਗੀਧਰ ਪੀਜਾ ਦੀ ਨੇ ਸਾਨੂੰ ਪੰਜ ਕੰਕਾਰ ਬਖਸ਼ੇ ਗੇਸਾ ਗੰਗਾ ਕੜਾ ਕਿਰਪਾਨ ਇਸ਼ਾਰਾ ਪਿਆਰੇ ਉਸ ਤੋਂ ਬਾਅਦ ਆ ਜੋ ਦਮਾਲਾ ਇਹ ਬਾਬਾ ਫਤਿਹ ਸਿੰਘ ਜੀ ਦੇ ਨੇਮਾਲਾ ਚੱਕਰ ਸਾਡੀ ਸੁਰੱਖਿਆ ਵਾਸਤੇ ਜੀ ਰਿਵਾਰ ਕਰਦਾ ਇਹ ਵਿਚਾਰ ਇਹ ਜਿਹੜਾ ਚੱਕਰ ਨੇ ਦੁਸ਼ਮਣ ਦਾ ਵਾਰ ਬਚਾਉਂਦੇ ਨੇ ਖੰਡਾ ਖੰਡੇ ਦੀ ਵਿੱਚ ਦੋ ਕਿਰਪਾਨਾਂ ਨੇ ਰੋਹਾਨੀ ਅਤੇ ਦੁਨਿਆਵੀ ਸੱਤਾ ਦੀਆਂ ਪ੍ਰਤੀਕ ਨੇ ਮੀਰੀ ਅਤੇ ਪੀਰੀ ਦੀਆਂ ਭਗਤੀ ਅਤੇ ਸ਼ਕਤੀ ਦੀਆਂ ਪ੍ਰਤੀਕ ਨੇ ਦੋ ਕਿਰਪਾਨਾਂ ਖੰਡਾ ਅਗਿਆਨਤਾ ਦੀਆਂ ਭੜਾ ਅਗਿਆਨਤਾ ਦੀਆਂ ਜੜਾ ਪੁੱਟਣ ਦਾ ਪ੍ਰਤੀਕ ਆਇ ਖੰਡਾ ਸ਼ੰਖ ਖੰਡੇ ਦੇ ਵਿੱਚ ਆ ਚੱਕਰ ਸ੍ਰਿਸ਼ਟੀ ਵਿਚਾਲੇ ਕਰਮਬਾਰ ਦਾ ਪ੍ਰਤੀਕ ਆ ਪਿਆਰਿਓ ਖੰਡੇ ਦੇ ਵਿੱਚ ਡੋਰੀ ਦਮਾਲੇ ਨੂੰ ਟਾਈਟ ਕਰਨੇ ਵਾਸਤੇ ਇਹਦਾ ਨਾਮ ਹੈ ਸੰਜੋ ਕਰਦੰਦੀ ਰਾਖੀ ਲਈ ਜੰਗ ਦੇ ਸਮੇਂ ਪਹਿਨਣ ਜਾਣ ਵਾਲਾ ਲੋਹੇ ਦਾ ਉਸ਼ਾਕ ਆ ਇਸ ਧਰਮ ਯੁੱਧ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਦੇ ਦੋ ਪੁੱਤਰ ਗੁਲਜਾਰ ਸਿੰਘ ਤੇ ਗੁਰਦਿਆਲ ਸਿੰਘ ਤੇ ਮਾਤਾ ਪ੍ਰੀਮੋ ਜੀ ਤੇ ਧਰਮ ਪਤਨੀ ਬੀਬੀ ਰਾਜਕਾਰ ਜੀ ਸਰਸਾ ਦੇ ਮੈਦਾਨ ਵਿੱਚ ਲੜਦੇ ਹੋਏ ਸ਼ਹੀਦ ਹੋ ਗਏ ਕਿ ਦੋ ਵੱਡੇ ਪੁੱਤਰ ਸੁਖਾ ਸਿੰਘ ਤੇ ਸੇਵਾ ਸਿੰਘ ਤੇ ਸੋਰਾ ਪਾਇ ਸੁਜਾਨ ਸਿੰਘ ਜੀ ਚਮਕੌਰ ਦੀ ਗੜੀ ਵਿੱਚ ਸ਼ਹੀਦ ਹੋਏ ਸਨ। ਬਾਬਾ ਜੀਵਨ ਸਿੰਘ ਦੀ ਯਾਦ ਵਿੱਚ ਅੱਜ ਵਿਸ਼ਾਲ ਨਗਰ ਕੀਰਤਨ ਕੱਢਿਆ ਜੋ ਵਕ ਵਕ ਧਾਮਾਂ ਤੇ ਪੜਾਅ ਤੈ ਕਰਦਾ ਹੋਇਆ ਗੁਰਦੁਆਰਾ ਸ਼ਹੀਦ ਬੁੱਝ ਸਾਹਿਬ ਵਿਖੇ ਆ ਕੇ ਸੰਪੰਨ ਹੋਇਆ। ਇਸ ਦੌਰਾਨ ਜਿੱਥੇ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਨੇ ਹਾਜ਼ਰੀ ਭਰੀ ਉੱਥੇ ਹੀ ਰਾਗੀ ਢਾਡੀ ਤੇ ਕਵੀਸ਼ਰੀ ਜਥਿਆਂ ਨੇ ਗੁਰੂ ਜਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਅੱਜ ਤੁਹਾਨੂੰ ਜਾਣੂ ਕਰਵਾਇਆ ਗਿਆ ਹੈ ਬਾਬਾ ਜੀਵਨ ਸਿੰਘ ਜੀ ਦੇ ਇਤਿਹਾਸ ਤੋਂ ਹੋਰ ਧਾਰਮਿਕ ਤੇ ਵੱਡ ਮੁੱਲੀਆਂ ਜਾਣਕਾਰੀਆਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ ਸ਼੍ਰੀ ਚਮਕੌਰ ਸਾਹਿਬ ਤੋਂ ਕੈਮਰਾਮੈਨ ਸ਼ੁਭਮ ਸ਼ਰਮਾ ਦੇ ਨਾਲ ਮਨਦੀਪ ਕਾਰਸੰਦੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ